ਜੀ ਦੋਸਤੋ, ਮੇਰੇ ਵੱਲੋਂ ਯਾਨੀ ਕਿ RajeevArora ਵੱਲੋਂ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ ਔਰ ਆਦਾਬ। ਅੱਜ ਕੱਲ੍ਹ ਚੱਲ ਰਹੀਆਂ ਜੀ ਸਕੂਲਾਂ ਦੇ ਵਿੱਚ ਛੁੱਟੀਆਂ ਔਰ ਬੱਚੇ ਕਈ ਤਾਂ ਸਮਰ ਕੈਂਪ ਵੀ ਲਗਾ ਰਹੇ ਆ। ਸਮਰ ਕੈਂਪ ਚੋਂ ਵੀ ਮੇਰੇ ਖਿਆਲ ਇੱਕ ਡੇਢ ਵਜੇ ਮੁੜ ਆਉਂਦੇ ਆ। ਕੁਛ ਦੇਰ ਬੱਚੇ ਆਪਣੇ ਨਾਨਕਿਆਂ ਕੋਲੇ, ਮਾਮੂ ਕੋਲੇ ਵੀ ਘੁੰਮੇ ਆਉਣਗੇ, ਛੁੱਟੀਆਂ ਫੇਰ ਵੀ ਬਚ ਜਾਣਗੀਆਂ। ਔਰ ਮਾਪਿਆਂ ਦੀ ਟੈਨਸ਼ਨ ਇਹ ਰਹਿੰਦੀ ਹੈ ਕਿ ਇਹ ਸਾਰਾ ਦਿਨ ਮੋਬਾਈਲ ਲੈ ਕੇ ਬੈਠੇ ਰਹਿੰਦੇ ਆ, ਨਾ ਇਹ ਬਾਹਰ ਜਾਣ, ਬਾਹਰ ਜਾਣ ਦੀ ਹਾਲਤ ਵੀ ਨਹੀਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਏਸੀ ਲਿਆ ਤੇ ਮੋਬਾਈਲ ਲਿਆ ਤੇ ਆਪਦਾ ਬੈਠ ਕੇ ਸਾਰਾ ਦਿਨ ਉੱਥੇ। ਸੋ ਹੁਣ ਮਾਪਿਆਂ ਨੂੰ ਇਹ ਰਹਿੰਦਾ ਹੈ ਕਿ ਬੱਚੇ ਇਹਨਾਂ ਛੁੱਟੀਆਂ ਦੇ ਵਿੱਚ ਕੁਛ ਨਾ ਕੁਛ ਨਵਾਂ ਸਿੱਖ ਲੈਣ, ਆਪਣੇ ਕੋਈ ਸਕਿੱਲਸ ਕੋਈ ਐਕਵਾਇਰ ਕਰ ਲੈਣ ਜਾਂ ਅਪਗ੍ਰੇਡ ਕਰ ਲੈਣ। ਤਾਂ ਫਿਰ ਮਾਪੇ ਜਿਹੜੇ ਹੈ ਉਹਨਾਂ ਨੂੰ ਹੁੰਦਾ ਵੀ ਚੱਲ ਯਾਰ ਅੱਜ ਕੱਲ੍ਹ ਜਿਹੜਾ ਦੌਰ ਹੈ ਨਾ ਉਹ ਕੰਪਿਊਟਰ ਦਾ ਹੈ, ਕਿਸੇ ਸੌਫਟਵੇਅਰ ਤੇ ਕਿਸੇ ਇਸ ਤਰ੍ਹਾਂ ਦੀ ਕੋਈ ਚੀਜ਼ ਸਿੱਖਣ ਜਿਹੜੀ ਅੱਗੇ ਜਾ ਕੇ ਇਹਨਾਂ ਦੇ ਕੰਮ ਵੀ ਆਵੇ। ਅੱਛਾ, ਮੇਰੇ ਕੋਲੇ ਕੁਐਰੀਜ਼ ਆਉਂਦੀਆਂ ਮਾਪਿਆਂ ਦੀਆਂ ਜੀ ਕੋਡਿੰਗ ਕਰਵਾਉਣੀ ਹੈ, ਕੋਡਿੰਗ ਸਿਖਾਉਣੀ ਹੈ। ਹੁਣ ਮੈਨੂੰ ਪਤਾ ਆਪ ਨੂੰ ਨਹੀਂ ਵੀ ਕੋਡਿੰਗ ਹੁੰਦੀ ਕੀ ਹੈ। ਤਾਂ ਖੈਰ ਇਹ ਸਾਰੇ ਵਿਸ਼ੇ ਨੂੰ ਸਮਝਣ ਲਈ ਕਿ ਬੱਚਿਆਂ ਕੋਲੇ ਅਜੇ ਵੀ ਛੁੱਟੀਆਂ ਦੀ ਤਾਂ ਜੇ ਸ਼ੁਰੂਆਤ ਹੈ, ਘੱਟੋ ਘੱਟ ਵੀਹ ਵੀਹ ਛੁੱਟੀਆਂ ਸਾਰੇ ਹੀ ਬੱਚਿਆਂ ਦੀਆਂ ਪਈਆਂ, ਤਾਂ ਉਸ ਸਮੇਂ ਦੇ ਵਿੱਚ ਕੰਪਿਊਟਰ ਸੰਬੰਧੀ ਕੀ ਸਿੱਖਿਆ ਜਾ ਸਕਦਾ ਹੈ, ਇਹ ਸਾਰੇ ਨੂੰ ਜਾਣਨ ਲਈ ਅੱਜ ਅਸੀਂ ਆਪਣੇ ਸਟੂਡੀਓ 'ਚ ਸੱਦਾ ਦਿੱਤਾ ਹੈ ਉਚੇਚੇ ਤੌਰ ਤੇ ਸਾਡੇ ਜੋ ਸੌਫਟਵੇਅਰ ਇੰਜੀਨੀਅਰ ਇੰਜੀਨੀਅਰ ਨਿਸ਼ਾਂਤ ਮਿੱਤਲ, ਜਿਹੜੇ ਕਿ ਇਸ ਵੇਲੇ ਬਠਿੰਡਾ 'ਚ ਰਨ ਕਰ ਰਹੇ ਹੈ ਲੌਜਿਕ ਲੈਬ ਕੋਡਿੰਗ ਅਕੈਡਮੀ।
ਬਿਲਕੁਲ।
ਸੋ ਨਿਸ਼ਾਂਤ ਮਿੱਤਲ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਬਹੁਤ ਬਹੁਤ।
Thank you
ਔਰ ਮੈਂ ਜਿਵੇਂ ਕਿ ਦੱਸਿਆ ਕਿ ਬੱਚੇ ਤੁਹਾਡੇ ਕੋਲੇ ਆ ਰਹੇ ਹੋਣੇ ਆ ਕਿ ਸਰ, ਅੰਕਲ, ਹਮਕੋ ਕੁਝ ਸਿਖਾ ਦਿਓ ਕੰਪਿਊਟਰ ਕਾ, ਕਿਉਂਕਿ ਪੇਰੈਂਟਸ ਦੇ ਦੁੱਲੇ ਹੁੰਦੇ ਆ, ਪੇਰੈਂਟਸ ਨੂੰ ਉਨਾ ਕੀ ਸਮਝ ਹੁੰਦੀ ਜਿੰਨੀ ਕਿ ਮੈਨੂੰ ਹੈ। ਤਾਂ ਇਸ ਕਰਕੇ ਹੁਣ ਆਪਾਂ ਥੋੜ੍ਹਾ ਜਿਹਾ ਚੱਲੀਏ ਕਿ ਛੁੱਟੀਆਂ ਦੇ ਵਿੱਚ ਬੱਚੇ ਆਪਣੇ ਸਕਿੱਲਸ ਨੂੰ ਕਿਵੇਂ ਹੋਨ ਕਰ ਸਕਦੇ ਆ, ਅਪਗ੍ਰੇਡ ਕਰ ਸਕਦੇ ਆ। ਕੰਪਿਊਟਰ ਕੰਪਿਊਟਰ ਤੁਹਾਨੂੰ ਸਾਰੇ ਚਲਾ ਲੈਂਦੇ ਆ। ਤੋ ਹੁਣ ਸਵਾਲ ਇਹ ਹੈ ਕਿ ਆਪਾਂ ਏਜ ਵਾਈਜ਼ ਚੱਲਦੇ ਹਾਂ ਕਿ ਬੱਚੇ ਕੀ ਕੀ ਕੋਰਸਿਸ ਹੈ ਜਿਹੜੇ ਕੰਪਿਊਟਰ ਦੇ ਕੁਝ ਲਰਨ ਕਰ ਸਕਦੇ ਆ। ਪਹਿਲਾਂ ਆਪਾਂ ਚੱਲੀਏ ਕੋਈ ਸੱਤ ਅੱਠ ਸਾਲ ਤੋਂ ਲੈ ਕੇ ਕੋਈ ਤੇਰਾਂ ਚੌਦਾਂ ਸਾਲ ਦੀ ਏਜ ਗਰੁੱਪ ਦਾ ਜਿਹੜਾ ਬੱਚਾ ਹੈ ਉਹ ਤੁਹਾਡੇ ਕੋਲੇ ਆਵੇ ਤਾਂ ਕੰਪਿਊਟਰ ਦਾ ਕੀ ਲਰਨ ਕਰੂ ਕਰਨਾ ਚਾਹੀਦਾ ਉਸ ਨੂੰ, ਇਹ ਤੁਸੀਂ ਕੀ ਸੁਜੈਸਟ ਕਰਦੇ ਹੋ?
ਸਰ, ਜਦੋਂ ਵੀ ਮਤਲਬ ਕੋਈ ਵੀ ਸਟੂਡੈਂਟ ਸਾਡੇ ਕੋਲ ਆਂਦਾ ਸੀ, ਉਸਦੇ ਏਜ ਗਰੁੱਪ ਦੇ ਹਿਸਾਬ ਨਾਲ ਉਸ ਨੂੰ ਆਪਾਂ ਕੋਰਸਿਸ ਰეკਮੈਂਡ ਕਰਦੇ ਹਾਂ।
ਜੀ ਜੀ।
ਜਿਵੇਂ ਕਿ ਹੁਣ ਸਟੂਡੈਂਟ ਜੋ ਏਜ ਸਤਾਰਾਂ ਟੂ ਚੌਦਾਂ ਦੀ ਆਪਾਂ ਗੱਲ ਕੀਤੀ, ਇਹਦੇ ਵਿੱਚ ਸਟੂਡੈਂਟ ਕੀ ਹੈ, ਅਗਰ ਉਸ ਨੂੰ ਆਪਾਂ ਇੱਕ ਸਟੂਡੀਅਸ ਕੋਰਸ ਦੇ ਵਿੱਚ ਲੈ ਚੱਲੀਏ, ਜਿਵੇਂ ਕਿ ਜਾਵਾ ਜਾਂ C plus plus ਜਾਂ ਡੇਟਾ ਸਟਰਕਚਰਸ ਐਲਗੋਰਿਦਮ, ਉਹ ਬਹੁਤ ਹੀ ਜਲਦੀ ਬੋਰ ਹੋ ਜਾਣਗੇ ਐਂਡ ਉਸ ਨੂੰ ਕਰ ਨਹੀਂ ਪਾਣਗੇ।
ਜੀ, ਜੀ ਜੀ ਜੀ।
ਇਸ ਲਈ ਆਪਾਂ ਕੀ ਕਹਿੰਦੇ ਕਿ ਜੋ ਸਟੂਡੈਂਟ ਇਸ ਏਜ ਗਰੁੱਪ ਦੇ ਹੈ ਉਹ ਇੱਕ ਇੰਟਰੈਕਟਿਵ ਕੋਰਸ ਕਰਨ, ਇਸ ਐਸਾ ਕੋਰਸ ਕਰਨ ਜੋ ਉਹਨਾਂ ਦੇ ਈਜ਼ੀ ਵੀ ਹੋਵੇ, ਉਹ ਸਮਝ ਵੀ ਪਾਉਣ ਐਂਡ ਉਹ ਕੁਝ ਇੰਟਰੈਕਟਿਵ ਵੇ ਦੇ ਵਿੱਚ ਕੁਝ ਬਿਲਡ ਵੀ ਕਰਨ।
ਜੀ
ਜਿਵੇਂ ਕਿ ਇੱਕ ਸਕ੍ਰੈਚ ਬੇਸਡ ਕੋਡਿੰਗ ਹੁੰਦੀ ਹੈ, ਸਟੂਡੈਂਟਸ ਉਹ ਸਿੱਖਦੇ ਆ।
ਇੱਕ ਵੈਬ ਡਿਵੈਲਪਮੈਂਟ ਦਾ ਫਰੰਟ ਐਂਡ ਵਾਲਾ ਪਾਰਟ ਹੁੰਦਾ ਹੈ।
ਯਾਨੀ ਤੁਸੀਂ ਦੱਸ ਰਹੇ ਹੋ ਕਿ ਜਿਹੜਾ ਸੱਤ ਅੱਠ ਸਾਲ ਤੋਂ ਲੈ ਕੇ ਤੇਰਾਂ ਚੌਦਾਂ ਸਾਲ ਤੱਕ ਦੀ ਉਮਰ ਦਾ ਬੱਚਾ ਹੈ।
ਯੈਸ, ਐਗਜ਼ੈਕਟਲੀ।
ਜੀ।
ਉਹ ਸਟੂਡੈਂਟਸ ਵੈਬ ਡਿਵੈਲਪਮੈਂਟ ਸਿੱਖਦੇ ਆ ਕਿਉਂਕਿ ਉਹਨਾਂ ਲਈ ਇੰਟਰੈਕਟਿਵ ਹੁੰਦਾ ਹੈ।
ਜੀ।
ਉਹ ਸਟੂਡੈਂਟਸ ਪਾਈਥਨ ਦੇ ਵਿੱਚ ਸਿੱਖਦੇ ਆ, ਉਹ ਸਟੂਡੈਂਟਸ ਲਈ ਈਜ਼ੀ ਹੁੰਦਾ ਸਿੱਖਣਾ।
ਹੂੰ
ਤਾਂ ਐਸੇ ਕੋਰਸਿਸ ਜੋ ਇੰਟਰੈਕਟਿਵ ਰਹਿੰਦੇ ਆ, ਜਿਹਦੇ ਵਿੱਚ ਇੱਕ ਸਟੂਡੈਂਟ ਲਈ ਪ੍ਰੋਜੈਕਟਸ ਬਣਾਉਣੇ ਈਜ਼ੀ ਹੁੰਦੇ ਆ ਐਂਡ ਉਹ ਇੰਟਰੈਕਟਿਵ ਵੇ ਦੇ ਵਿੱਚ ਲਰਨਿੰਗ ਰੱਖਦੇ ਆ ਆਪਣੀ।
ਹੂੰ
ਜਿਵੇਂ ਸਕ੍ਰੈਚ ਬੇਸ ਦੇ ਵਿੱਚ ਆਪਾਂ ਇੱਕ ਗੇਮ ਡਿਵੈਲਪ ਕਰਵਾਉਣਾ ਸਿਖਾਉਂਦੇ ਆ, ਤਾਂ ਬੱਚਾ ਜਦ ਆਪਦੀ ਗੇਮ ਬਣਾਉਂਦਾ ਐਂਡ ਉਸ ਨੂੰ ਖੇਲਦਾ, ਉਸ ਦੇ ਲਈ ਐਡਿਕਟਿਵ ਵੀ ਨਹੀਂ ਹੁੰਦਾ ਐਂਡ
ਬਿਲਕੁਲ ਹੂੰ ਔਰ ਬਲਕਿ ਜੇ ਉਹ ਬਣਾ ਕੇ ਦੂਜੇ ਬੱਚਿਆਂ ਨੂੰ ਕਹੇ ਕਿ ਆਹ ਗੇਮ ਮੈਂ ਡਿਵੈਲਪ ਕੀਤੀ, ਆਓ ਆਪਾਂ ਖੇਡੀਏ, ਤਾਂ ਉਹਦੇ ਲਈ ਤਾਂ ਇੱਕ ਬਹੁਤ ਵੱਡੀ ਸੈਂਸ ਆਫ ਅਚੀਵਮੈਂਟ ਹੈ।
ਐਗਜ਼ੈਕਟਲੀ, ਬਿਲਕੁਲ ਸਰ, ਬਿਲਕੁਲ।
ਹੂੰ
ਐਂਡ ਉਹ ਗੇਮਸ ਐਡਿਕਟਿਵ ਨਾ ਹੋਣ ਦੇ ਨਾਲ ਨਾਲ ਉਹ ਇੰਟਰੈਕਟਿਵ ਇੰਨੀਆਂ ਲੱਗਦੀਆਂ ਨੇ, ਉਸਨੇ ਖੁਦ ਬਣਾਈ ਹੁੰਦੀ ਹੈ ਕੋਈ ਵੀ ਚੀਜ਼, ਤਾਂ ਉਹਦੇ ਲਈ ਬਹੁਤ ਮਜ਼ੇਦਾਰ ਹੁੰਦੀ ਹੈ ਉਹਦੇ ਲਈ।
ਹੂੰ ਹੂੰ ਜੀ, ਐਦਾਂ ਦੀਆਂ ਚੀਜ਼ਾਂ ਤੁਸੀਂ ਅ, ਸਿਖਾ ਦਿੰਦੇ ਹੋ। ਹੁਣ ਉਹ ਬੱਚੇ ਹੈ ਜਿਨ੍ਹਾਂ ਨੂੰ ਬੇਸਿਕਸ ਆਂਦਾ ਹੈ, ਕਿਸੇ ਨਾ ਕਿਸੇ ਸੌਫਟਵੇਅਰ ਤੇ ਉਹਨਾਂ ਨੂੰ ਕੰਮ ਵੀ ਕਰ ਰਹੇ ਹੈ ਅ, ਔਰ ਕੁਝ ਲਰਨ ਵੀ ਕੀਤਾ ਹੋਇਆ, ਕਿਉਂਕਿ ਬੱਚੇ ਬੜੇ ਅੱਜ ਕੱਲ੍ਹ ਦੇ ਸਮਾਰਟ ਹੈ।
ਹੂੰ
ਹੁਣ ਉਹ ਬੱਚੇ ਆ ਗਏ ਜਿਹੜੇ ਪਲੱਸ ਵਨ ਪਲੱਸ ਟੂ, ਬੇਸ਼ੱਕ ਉਹਨਾਂ ਦੇ ਪੇਰੈਂਟਸ ਨੇ ਬਹੁਤ ਬੋਝ ਪਾਏ ਹੋਏ ਆ ਵੀ ਅ, ਹਨਾ, ਮੈਥਸ ਦੇ ਤੇ ਫਿਜ਼ਿਕਸ ਦੀਆਂ ਟਿਊਸ਼ਨਸ ਚੱਲਦੀਆਂ, ਕੋਚਿੰਗ ਕਲਾਸਿਸ ਸ਼ੁਰੂ ਹੋ ਜਾਣਗੀਆਂ, ਛੁੱਟੀਆਂ ਤਾਂ ਉਹਨਾਂ ਨੂੰ ਥੋੜੇ ਦਿਨਾਂ ਦੀਆਂ ਹੀ ਸੀ ਕੋਚਿੰਗ ਸੈਂਟਰਾਂ ਵੱਲੋਂ।
ਹੂੰ
ਹੁਣ ਉਹ ਬੱਚੇ ਜੇਕਰ ਆਪਣੀ ਉਸ ਨੌਲੇਜ ਨੂੰ ਜਾਂ ਉਸ ਕੰਪੀਟੀਟਿਵ ਐਗਜ਼ਾਮ ਜਿਹੜਾ ਕਿ ਉਹਨਾਂ ਨੇ ਦੇਣਾ ਐਂਟਰੈਂਸ ਐਗਜ਼ਾਮ ਇਸ ਤੋਂ ਬਾਅਦ, ਉਸ ਦੇ ਵਿੱਚ ਕੋਈ ਹੈਲਪਫੁਲ, ਕੋਈ ਕੰਟੈਂਟ ਕ੍ਰੀਏਸ਼ਨ ਜਾਂ ਕੁਝ ਕੋਡਿੰਗ ਕੋਈ ਉਹਨਾਂ ਲਈ ਹੁੰਦਾ ਹੈ ਜੀ, ਕੋਈ ਉਹਨਾਂ ਲਈ ਹੈ ਪ੍ਰੋਗਰਾਮ?
ਯੈਸ ਸਰ, ਬਿਲਕੁਲ ਸਰ। ਜਿਵੇਂ ਅੱਜ ਦੀ ਡੇਟ ਦੇ ਵਿੱਚ ਆਪਾਂ ਦੇਖੀਏ, ਸਟੂਡੈਂਟਸ ਐਂਡ ਪੇਰੈਂਟਸ ਥੋੜੇ ਅਵੇਅਰ ਹੋ ਰਹੇ ਆ ਐਂਡ ਜਿਵੇਂ ਕਿ ਪਹਿਲਾਂ ਕੀ ਸੀਗਾ, ਸਾਰੇ ਹੀ ਸਟੂਡੈਂਟਸ ਫਾਈਨ ਆਰਟਸ ਜਾਂ ਫਿਰ ਐਡੀਸ਼ਨਲ ਸਬਜੈਕਟਸ ਦੇ ਵਿੱਚ ਇੱਕ ਦੋ ਸਬਜੈਕਟਸ ਨੂੰ ਚੂਜ਼ ਕਰ ਲਏ ਸੀ, ਫਾਈਨ ਆਰਟਸ ਔਰ physical education.
ਹੂੰ ਹੂੰ ਹੂੰ
Students are getting aware ਕਿ ਐਸਾ ਕੋਈ ਸਬਜੈਕਟਸ ਐਡੀਸ਼ਨਲ ਦੇ ਵਿੱਚ ਵੀ ਲਿੱਤਾ ਜਾਵੇ that would help us in career, ਜੋ ਆਪਾਂ ਨੂੰ ਕਰੀਅਰ ਦੇ ਵਿੱਚ ਬਾਅਦ ਚੋਂ ਹੈਲਪ ਵੀ ਕਰੂਗਾ।
ਹੂੰ ਜੀ ਜੀ ਜੀ
ਉਹਨਾਂ ਵਿੱਚੋਂ ਕੁਝ ਸਬਜੈਕਟਸ ਹੋ ਜਾਂਦੇ, ਜਿਵੇਂ ਕਿ I T, information technologies, I P subject ਹੁੰਦਾ ਹੈ, ਇੱਕ ਹੁੰਦਾ ਸੀ ਐਸ, ਕੰਪਿਊਟਰ ਸਾਇੰਸ।
ਹੂੰ ਹੂੰ
ਤਾਂ ਸਟੂਡੈਂਟਸ ਅੱਜ ਕੱਲ੍ਹ ਪਲੱਸ ਵਨ ਪਲੱਸ ਟੂ ਦੇ ਜੋ ਵੀ ਅਵੇਅਰ ਪੇਰੈਂਟਸ ਕਾਫੀ ਹੈਗੇ ਆ, ਤਾਂ ਉਹ ਇਹ ਚੀਜ਼ਾਂ ਆਪਟ ਕਰਨ ਲੱਗ ਗਏ।
ਜੀ ਹੂੰ ਹੂੰ
ਜਿਵੇਂ ਅਸੀਂ ਸਰ ਕਾਲਜ ਦੇ ਵਿੱਚ ਗਏ, ਅਸੀਂ ਮਤਲਬ ਦੇਖਿਆ ਬਾਕੀ ਸਟੂਡੈਂਟਸ ਨੂੰ, ਅਸੀਂ ਫਸਟ ਈਅਰ 'ਚ ਹੈ, ਉਹਨਾਂ ਨੂੰ ਤਾਂ ਇੰਨਾ ਕੁਛ ਆ ਰਿਹਾ, ਉਹਨਾਂ ਨੂੰ ਜਾਵਾ ਵੀ ਆਉਂਦੀ ਹੈ, ਉਹਨਾਂ ਨੂੰ ਸੀ ਪਲੱਸ ਪਲੱਸ ਵੀ ਆਉਂਦਾ, ਉਹਨਾਂ ਨੂੰ ਪਾਈਥਨ ਵੀ ਆਉਂਦੀ ਹੈ।
ਜੀ ਹੂੰ
ਫਿਰ ਉਹਨਾਂ ਨੇ ਗੱਲ ਕੀਤੀ ਕਿ ਤੁਸੀਂ ਮਤਲਬ ਸਾਡੇ ਕੋਲ ਵੀ ਦੋ ਮਹੀਨੇ ਸੀ ਕਾਲਜ 'ਚ ਆਉਣ ਤੋਂ ਪਹਿਲਾਂ, ਤੁਹਾਡੇ ਕੋਲ ਵੀ ਦੋ ਮਹੀਨੇ, ਤੁਸੀਂ ਕਿਵੇਂ ਇੰਨਾ ਕੁਝ ਸਿੱਖ ਲਿਆ?
ਜੀ ਜੀ
ਅੱਜ ਤੱਕ ਇਕੱਲੀ ਸੀ ਤੇ ਸੀ ਪਲੱਸ ਪਲੱਸ ਹੀ ਸਿੱਖ ਪਾਏ।
ਹੂੰ
ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਉੱਥੇ ਸਾਡੇ ਸ਼ਹਿਰ ਦੇ ਵਿੱਚ ਤਾਂ students physical education, fine arts ਨਹੀਂ ਲੈਂਦੇ, ਸਾਡੇ ਸ਼ਹਿਰ ਦੇ ਵਿੱਚ ਤਾਂ ਸਟੂਡੈਂਟਸ I T ਲੈ ਰਹੇ ਹੈ, ਸਾਡੇ ਸ਼ਹਿਰ ਦੇ ਵਿੱਚ ਤਾਂ ਸਟੂਡੈਂਟਸ I P ਲੈ ਰਹੇ ਹੈ, ਸਾਡੇ ਸ਼ਹਿਰ ਦੇ ਵਿੱਚ ਤਾਂ ਸਟੂਡੈਂਟਸ ਕੰਪਿਊਟਰ ਸਾਇੰਸ ਲੈ ਰਹੇ ਹੈ।
ਹੂੰ ਹੂੰ
ਇਹ ਤਿੰਨ ਐਡੀਸ਼ਨਲ ਸਬਜੈਕਟਸ ਹੁੰਦੇ ਆ ਤਾਂ ਪਲੱਸ ਵਨ ਪਲੱਸ ਟੂ ਦੇ ਵਿੱਚ।
ਹੂੰ ਪਲੱਸ ਵਨ ਪਲੱਸ ਟੂ ਚ। ਹੂੰ
ਤਾਂ ਜੋ ਵੀ ਸਟੂਡੈਂਟਸ, ਜੋ ਵੀ ਪੇਰੈਂਟਸ ਦੇਖ ਰਹੇ ਆ ਨਾਈਨ ਟੈਂਥ ਵਾਲੇ, ਤਾਂ ਅਗਰ ਤੁਸੀਂ ਚੂਜ਼ ਕਰੋਗੇ ਪਲੱਸ ਵਨ ਪਲੱਸ ਟੂ ਦੇ ਵਿੱਚ additional subjects, choose these subjects, ਤਾਂ ਇਹ ਤੁਹਾਡੇ ਸਟੂਡੈਂਟ ਲਈ, ਇਹ ਤੁਹਾਡੇ ਬੱਚੇ ਲਈ ਬਹੁਤ ਹੈਲਪਫੁਲ ਰਹਿਣਗੇ, ਉਹਦੇ ਕਰੀਅਰ ਲਈ ਅੱਗੇ ਉਹਨੂੰ ਹੈਲਪ ਕਰਨਗੇ।
ਜੀ ਜੀ। ਨਿਸ਼ਾਂਤ ਜੀ, ਉਹ ਕੈਂਡੀਡੇਟਸ ਵੀ ਹੈਗੇ ਆ ਜਿਹੜੇ ਇੰਜੀਨੀਅਰਿੰਗ ਕਾਲਜ 'ਚ ਜਿਨ੍ਹਾਂ ਦੀਆਂ ਐਡਮਿਸ਼ਨਸ ਹੈ, ਉਹਨਾਂ ਨੂੰ ਵੀ ਕੁਝ ਪ੍ਰੋਜੈਕਟਸ ਵਗੈਰਾ ਮਿਲਦੇ ਆ ਔਰ ਸ਼ਹਿਰ 'ਚ ਇੱਦਾਂ ਦੇ ਹੈਗੇ ਆ ਸੈਂਟਰ ਜਿੱਥੇ ਉਹਨਾਂ ਲਈ ਹੈਲਪਫੁਲ ਹੁੰਦੇ ਆ।
ਹੂੰ
ਔਰ ਜਿਹੜੀ ਮੈਂ ਗੱਲ ਕੀਤੀ ਕਿ ਸਕਿੱਲਸ ਨੂੰ ਅਪਗ੍ਰੇਡ ਕਰਨ ਦੀ, ਤਾਂ ਦੇਖੋ ਪ੍ਰੈਕਟਿਸ ਚੱਲਦੀ ਰਹਿੰਦੀ ਹੈ।
ਬਿਲਕੁਲ ਸਰ।
ਸੋ ਅ, ਮੇਰੇ ਖਿਆਲ ਸਮੈਸਟਰ ਐਗਜ਼ਾਮਸ ਤੋਂ ਬਾਅਦ ਉਹਨਾਂ ਕੋਲ ਵੀ ਟਾਈਮ ਹੁੰਦਾ ਹੈ, ਜੇ ਉਹਨਾਂ ਨੇ ਕੁਝ ਆਪਣੇ ਸਕਿੱਲ ਨੂੰ ਅਪਗ੍ਰੇਡ ਕਰਨਾ ਹੋਵੇ, ਖਾਸ ਕਰਕੇ ਜਿਹੜੇ ਬੀਟੈਕ ਕੰਪਿਊਟਰ ਸਾਇੰਸ ਕਰ ਰਹੇ ਆ, ਉਹਨਾਂ ਲਈ ਵੀ ਕੁਝ ਪ੍ਰੋਗਰਾਮਸ ਹੈਗੇ ਤੁਹਾਡੇ ਕੋਲ?
ਹੂੰ ਯੈਸ ਸਰ, ਬਿਲਕੁਲ ਜੀ। ਜੋ ਉਹਨਾਂ ਸਟੂਡੈਂਟਸ ਲਈ ਹੁੰਦੇ ਆ, ਉਹਨਾਂ ਲਈ ਆਪਾਂ ਪ੍ਰੋਜੈਕਟ ਬੇਸਡ ਕੁਝ ਨਾ ਕੁਝ ਕੋਰਸਸ ਦਿੰਨੇ ਆ, ਜਿਵੇਂ ਕਿ ਜਾਵਾ ਜਾਵਾ ਡਿਵੈਲਪਮੈਂਟ ਦੇ ਵਿੱਚ ਇੱਕ ਆਪਾਂ ਪ੍ਰੋਜੈਕਟ ਬਣਵਾਉਂਦੇ ਆ ਉਹਨਾਂ ਦਾ at the end of the course। ਇੱਕ ਮਰਨ ਸਟੈਕ ਹੁੰਦਾ ਹੈ, ਇੱਕ ਆਪਣਾ web development through P H P ਹੁੰਦਾ ਹੈ। ਤਾਂ ਉਹ ਕਾਫੀ ਸਾਰੇ ਕੋਰਸਿਸ ਹੈ ਜਿਹਦੇ ਵਿੱਚ ਸਟੂਡੈਂਟਸ ਇੱਕ ਪ੍ਰੋਜੈਕਟ ਵੀ ਬਣਾਉਂਦੇ ਆ।
ਜੀ
ਉਹ ਪ੍ਰੋਜੈਕਟ ਬਣਾਉਣ ਨਾਲ ਕੀ ਹੈ, ਇੱਕ ਤਾਂ ਉਹਨਾਂ ਨੂੰ ਇੱਕ ਪ੍ਰੈਕਟੀਕਲ ਲਰਨਿੰਗ ਵੀ ਹੁੰਦੀ ਹੈ ਐਂਡ ਉਹਨਾਂ ਦੇ ਰੈਜ਼ਿਊਮੇ ਵੀ ਅਪਗ੍ਰੇਡ ਹੋ ਜਾਂਦੇ ਕਿ ਬਾਅਦ ਦੇ ਵਿੱਚ ਉਹ ਜੌਬ ਦੇ ਵਿੱਚ ਜਾ ਰਹੇ ਹੈ।
ਜੀ ਬਿਲਕੁਲ। ਕੁਝ ਕੁਆਲੀ ਕੋਈ ਸਰਟੀਫਿਕੇਟ ਵਗੈਰਾ ਵੀ ਦਿੰਦੇ ਹੋ ਤੁਸੀਂ ਉਹਨਾਂ ਨੂੰ?
ਐਗਜ਼ੈਕਟਲੀ ਸਰ, ਆਪਣਾ ਜੋ ਵੀ ਸਟੂਡੈਂਟ ਕੋਈ ਵੀ ਕੋਰਸ ਕਰਦਾ ਹੈ, ਇੱਕ I S O approved certificate ਸਾਰੇ ਹੀ ਸਟੂਡੈਂਟਸ ਨੂੰ ਪ੍ਰੋਵਾਈਡ ਕੀਤਾ ਜਾਂਦਾ ਹੈ।
ਹੂੰ ਜੀ ਜੀ ਅਸੀਂ ਹੁਣ ਤੱਕ ਗੱਲ ਕੀਤੀ ਸਟੂਡੈਂਟਸ ਦੀ, ਖਾਸ ਕਰਕੇ ਜਿਹੜੇ ਸਕੂਲ ਗੋਇੰਗ ਹੈ ਜਾਂ ਜਿਹੜੇ ਇੰਜੀਨੀਅਰਿੰਗ ਕਾਲਜਿਸ ਦੇ ਵਿੱਚ ਕੋਈ ਕੋਰਸਿਸ ਵਗੈਰਾ ਕਰ ਰਹੇ ਆ, ਚਾਹੇ ਕੰਪਿਊਟਰ ਸਾਇੰਸ ਦਾ ਜਾਂ ਕੋਈ ਵੀ ਹੋਰ ਟੈਕਨੀਕਲ ਬ੍ਰਾਂਚ ਦੇ ਵਿੱਚ ਹੈਗੇ ਆ।
ਹੂੰ
ਇੱਕ ਉਹ ਵਰਗ ਹੈ ਅ, ਜਿਹੜਾ ਇਹ ਸੋਚਦਾ ਹੈ ਕਿ ਯਾਰ ਮੈਂ ਆਪਦੇ ਪੈਰਾਂ ਤੇ ਖੜੇ ਹੋਣਾ ਹੈ, ਕੁਛ ਨਾ ਕੁਛ ਜਦੋਂ ਪਤਾ ਲੱਗਦਾ ਹੈ ਕਿ ਕੰਪਿਊਟਰ ਤੇ ਕੋਈ ਸਰਵਿਸਿਜ਼ ਦੇ ਕੇ ਅ, ਉਹ ਆਪਣੀ ਅ, ਜਿਹਨੂੰ ਕਹਿੰਦੇ ਨਾ ਅਰਨ ਵਾਈਲ you learn, ਕਿ ਕਾਲਜ 'ਚ ਵੀ ਜਾ ਰਿਹਾ ਹੈ, ਆਰਟਸ ਜਾਂ ਕਮਰਸ ਕਰ ਰਿਹਾ ਹੈ ਔਰ ਕੁਛ ਇੱਦਾਂ ਦੇ ਪ੍ਰੋਫੈਸ਼ਨਲ ਕੋਰਸ ਕਰਕੇ ਕਿ ਪਾਰਟ ਟਾਈਮ ਕੰਮ ਕਰ ਸਕਣ ਜਾਂ ਉਸ ਤੋਂ ਬਾਅਦ ਉਹਨੂੰ ਫੁੱਲ ਟਾਈਮ ਕਰ ਸਕਣ।
ਹੂੰ ਐਗਜ਼ੈਕਟਲੀ ਹੂੰ
ਕੋਈ ਅਕਾਊਂਟਸ ਦਾ, ਜਿਵੇਂ ਮੈਂ ਕੋਈ ਟੈਲੀ ਸੁਣਦਾ ਹੁੰਦਾ ਜਾਂ ਹੋਰ ਵੀ ਕਈ ਕੋਰਸਿਸ ਹੈ ਜਾਂ ਇੱਦਾਂ ਦੇ ਕੁਝ ਪ੍ਰੋਗਰਾਮਸ ਹੈ, ਤੇ ਉਹ ਵੀ ਤੁਹਾਡੇ ਕੋਲ ਕੋਈ ਪ੍ਰੋਜੈਕਟ ਹੈਗਾ ਜੀ?
ਐਗਜ਼ੈਕਟਲੀ, ਬਿਲਕੁਲ ਜੀ। ਯੈਸ ਸਰ, ਮਤਲਬ ਅੱਜ ਦੀ ਡੇਟ ਦੇ ਵਿੱਚ ਨਾ ਬਹੁਤ ਸਾਰੇ ਸਟੂਡੈਂਟਸ ਫ੍ਰੀਲਾਂਸਿੰਗ ਬੰਨੀ ਜਾ ਰਹੇ ਹੈ, ਚਾਹੇ ਉਹ ਇਰਰਿਸਪੈਕਟਿਵ ਆਫ the field, ਚਾਹੇ ਉਹ ਬੀਕਾਮ ਦੇ ਵਿੱਚ ਹੈ, ਚਾਹੇ ਉਹ ਬੀਏ ਦੇ ਵਿੱਚ ਹੈ।
ਹੂੰ ਹੂੰ ਜੀ
ਉਹ ਕੀ ਸੋਚਦੇ ਕਿ ਅਸੀਂ ਕੰਪਿਊਟਰ ਸਿੱਖੀਏ, ਅਸੀਂ IT ਦੇ ਵਿੱਚ ਜਾਈਏ, ਕਿਉਂਕਿ IT ਇੱਕ ਐਸੀ ਇੰਡਸਟਰੀ ਹੈ ਸਰ ਜੋ ਐਕਸੈਪਟੇਬਲ ਬਹੁਤ ਹੈ।
ਹੂੰ ਹੂੰ
ਕਿਉਂ?
ਜੀ
ਉਹ ਕਹਿੰਦਾ ਜੇ ਸਕਿੱਲ ਆਂਦੀ ਹੈ, ਤੁਸੀਂ ਐਲੀਜੀਬਲ ਹੋ ਜੌਬ ਲਈ। ਤੁਹਾਡੇ ਕੋਲ ਡਿਗਰੀ ਹੈ ਨਹੀਂ ਹੈ, ਡਸਨਟ ਮੈਟਰ,
ਹੂੰ ਬਿਲਕੁਲ, ਕਿਉਂਕਿ ਇਹ ਦੌਰ ਤਾਂ ਹੁਣ ਇਸ ਦੇ ਨਹੀਂ ਤਾਂ freelancing you can always do, ਕੋਈ ਇਹਦੇ ਚ ਇਸ਼ੂ ਨਹੀਂ।
ਆਲਵੇਜ਼। ਤਾਂ ਇਸ ਦੇ ਵਿੱਚ ਕਾਫੀ ਸਾਰੇ ਸਟੂਡੈਂਟ ਸਾਡੇ ਕੋਲ ਐਸੇ ਹੈ ਜੋ ਇਹ ਸਾਰੀ ਸਟਰੀਮਸ ਦੇ ਵਿੱਚ ਹੈ।
ਜੀ
ਕਾਫੀ ਸਾਰੇ ਸਟੂਡੈਂਟਸ ਜੋ ਬਾਹਰ ਵੀ ਜਾਣਾ ਚਾਹ ਰਹੇ ਹੈ, ਉਹ ਵੀ ਚਾਹੁੰਦੇ ਕਿ ਅਸੀਂ ਆਪਣੇ ਆਪ ਨੂੰ ਅਪਸਕਿਲ ਕਰੀਏ ਕਿ ਉੱਥੇ ਇੱਕ ਵਾਈਟ ਕਾਲਰ ਜੌਬ ਕਰੀਏ, ਤਾਂ ਅਸੀਂ ਉਹ ਸਾਰੀ ਚੀਜ਼ਾਂ ਸਿੱਖ ਕੇ ਉੱਥੇ ਇੱਕ IT industry ਵਿੱਚ, IT company ਵਿੱਚ ਜੌਬ ਕਰ ਸਕਦੇ ਹਾਂ।
ਹੂੰ ਬਿਲਕੁਲ ਬਿਲਕੁਲ।
ਬਹੁਤ ਸਾਰੇ ਸਟੂਡੈਂਟ ਸਾਡੇ ਕੋਲ ਇਸ ਵਕਤ ਐਸੇ ਵੀ ਪੜ੍ਹ ਰਹੇ ਆ ਸਰ ਜੋ ਆਪਣਾ ਕਰੀਅਰ ਸਵਿਚ ਕਰਨ ਆਏ ਆ।
ਹੂੰ
ਉਹ ਕੈਨੇਡਾ ਪੀਆਰ ਵੀ ਹੋ ਗਿਆ ਹੈ, ਹੁਣ ਉਹ ਚਾਹ ਰਹੇ ਕਿ ਅਸੀਂ ਆਪਣਾ ਕਰੀਅਰ ਸਵਿਚ ਕਰਨਾ ਹੈ, ਹੁਣ ਅਸੀਂ ਇਹ ਚੀਜ਼ਾਂ ਨੂੰ ਸਿੱਖੀਏ ਐਂਡ ਉੱਥੇ ਜਾ ਕੇ ਇੱਕ ਜੌਬ IT ਵਿੱਚ ਲਈਏ।
ਹੂੰ ਜੀ ਜੀ ਜੀ। ਅਖੀਰ ਚ ਅ, ਨਿਸ਼ਾਂਤ ਜੀ, ਇੱਕ ਸਵਾਲ ਮੇਰਾ ਇਹ ਸੀਗਾ ਕਿ ਅ, ਬੱਚੇ ਨਾ ਸਮਰ ਕੈਂਪਸ ਤੇ ਵੀ ਖਰਚਾ ਖੁਰਚਾ ਕਰ ਚੁੱਕੇ ਹੁੰਦੇ ਆ, ਤੇ ਕਈ ਵਾਰੀ ਐਂ ਜਿਹਾ ਹੁੰਦਾ ਵੀ ਯਾਰ ਇਹ ਛੁੱਟੀਆਂ 'ਚ ਵੀ ਇਹ ਖਰਚੇ ਖੁਰਚੇ ਜਵਾਕ ਜਵਾਵਾ ਕਰਵਾਈ ਜਾਂਦਾ, ਤੇ ਫੀਸ ਕਿੰਨੀ ਰੀਜ਼ਨੇਬਲ ਜੀ ਹੈ ਕਿ ਬਹੁਤ ਐਗਜ਼ੋਰਬੀਟੈਂਟ ਫੀਸ ਚਾਰਜ ਕਰਦੇ ਹੋ?
ਹੂੰ ਹੂੰ
ਅ, ਵੈਸੇ ਕਿੰਨੇ ਕੁ ਘੰਟੇ ਤੁਸੀਂ ਇੱਕ ਦਿਨ ਚ ਲਵਾਉਂਦੇ ਹੋ ਬੱਚੇ ਨੂੰ?
ਸਰ, ਡੇਲੀ ਵਨ ਆਵਰ ਦੀ ਕਲਾਸ ਰਹਿੰਦੀ ਹੈ ਜੀ, ਉਸ ਤੋਂ ਬਾਅਦ ਡੇਲੀ ਵਨ ਆਵਰ ਦੀ ਪ੍ਰੈਕਟਿਸ ਸੈਸ਼ਨ ਰਹਿੰਦਾ ਸਟੂਡੈਂਟਸ ਦਾ।
ਓਕੇ, ਯਾਨੀ ਆਪਾਂ ਮੰਨੀਏ ਕਿ ਘੱਟੋ ਘੱਟ ਦੋ ਘੰਟੇ ਬੱਚਿਆਂ ਤੋਂ ਖਹਿੜਾ ਛੁੱਟਿਆ ਰਹਿੰਦਾ ਮਾਪਿਆਂ ਦਾ।
ਬਿਲਕੁਲ।
ਪ੍ਰਤੀ ਦਿਨ ਦੋ ਘੰਟੇ ਤੁਹਾਡੇ ਨਾਲ ਗੁਜ਼ਾਰਨ ਦੀ ਕਿੰਨੀ ਕੁ, ਮੈਂ ਫੀਸ ਐਗਜ਼ੈਕਟਲੀ ਬੇਸ਼ੱਕ ਨਾ ਦੱਸੋ, ਬਟ ਇਹ ਸਾਨੂੰ ਥੋੜੀ ਜੀ ਦਿਲਾਸਾ ਦੇ ਦਿਓ ਕਿ ਬਹੁਤ ਐਗਜ਼ੋਰਬਿਟੈਂਟ ਫੀਸ ਨਹੀਂ ਚਾਰਜ ਕਰਦੇ।
ਹੂੰ ਨਹੀਂ ਸਰ, ਬਹੁਤ ਨੋਮੀਨਲ ਚਾਰਜ ਹੈ।
ਜੀ।
If you are learning from a good software engineer, if you are learning from a good person ਜੋ ਖੁਦ I T ਵਿੱਚ ਕੰਮ ਕਰਕੇ ਆ ਰੱਖਿਆ ਹੈਗਾ, ਤਾਂ ਇੱਕ ਇੰਨੀ ਨੋਮੀਨਲ ਫੀਸ ਹੈ ਕਿ ਤੁਹਾਨੂੰ ਉਸ ਨਾਲ ਇਫੈਕਟ ਨਹੀਂ ਪਊਗਾ।
ਹੂੰ ਜੀ, ਔਰ ਮੇਰੇ ਵਰਗਾ ਪੇਰੈਂਟ ਕਈ ਵਾਰੀ ਆ ਕੇ ਇਹ ਵੀ ਕਹਿ ਦਿੰਦਾ ਜੀ, ਨਾਲ ਨਾਲ ਇਹਨੂੰ ਨਾ ਜੀ ਆਰਟੀਫੀਸ਼ੀਅਲ ਇੰਟੈਲੀਜੈਂਸ ਬਾਰੇ ਵੀ ਮਾੜਾ ਜਿਹਾ ਦੱਸ ਦਿਓ, ਤੇ ਯਾਨੀ ਉਹ ਵੀ ਥੋੜਾ ਬਹੁਤ ਉਸ ਤੋਂ ਜਾਣੂ ਕਰਵਾਉਂਦੇ ਹੋ ਵੀ ਇਹ ਕੀ ਹੈ, ਇਹਦਾ ਅੱਗੇ ਕੀ ਫਿਊਚਰ ਹੈ।
ਹੂੰ ਯੈਸ ਸਰ, ਬਿਲਕੁਲ ਸਰ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਆਪਦੇ ਆਪ 'ਚ ਇੱਕ ਸਾਡੇ ਕੋਲ ਕੋਰਸ ਹੈ ਜਿਹਦੇ ਵਿੱਚ ਸਟੂਡੈਂਟਸ ਆਪਦੇ ਹੀ ਚੈਟ ਬੋਟਸ ਬਣਾਉਣ ਲੱਗ ਜਾਂਦੇ ਆ।
ਕੀ ਬਾਤ।
ਜਿਵੇਂ ਅਗਰ ਤੁਸੀਂ WhatsApp ਤੇ ਇੱਕ ਮੇਰਾ ਖੁਦ ਦਾ ਇੰਸਟੀਚਿਊਟ ਦਾ ਲੌਜਿਕ ਲੈਬ ਕੋਡਿੰਗ ਅਕੈਡਮੀ ਦਾ ਚੈਟ ਬੋਟ ਬਣਿਆ ਹੋਇਆ, ਉਸ ਤੋਂ ਵੀ ਤੁਸੀਂ ਦੇਖ ਸਕਦੇ ਹੋ।
ਹੂੰ
ਮਤਲਬ ਉਹ ਜੇ ਬਹੁਤ ਸਾਰੇ ਚੈਟ ਬੋਟਸ ਖੁਦ ਹੀ ਸਟੂਡੈਂਟ ਬਣਾਉਂਦੇ ਆ, ਉਸ ਨੂੰ ਫਿਰ ਪੂਰਾ ਛੁੱਟੀਆਂ ਲੱਗਦੇ ਰਹਿੰਦੇ ਆ, ਉਸ ਨੂੰ ਟ੍ਰੇਨ ਕਰਦੇ ਆ ਚੈਟ ਬੋਟ ਨੂੰ, ਉਹ ਵਧੀਆ ਵਧੀਆ ਆਨਸਰਸ ਦੇਣ ਲੱਗ ਜਾਂਦਾ ਹੈ।
ਬਿਲਕੁਲ
ਤਾਂ ਮਤਲਬ ਬਹੁਤ ਜ਼ਿਆਦਾ ਅਕੰਪਲਿਸ਼ਮੈਂਟ ਫੀਲ ਹੁੰਦੀ ਹੈ ਐਸੇ ਚੀਜ਼ਾਂ ਨੂੰ ਕਰਕੇ ਸਟੂਡੈਂਟਸ ਨੂੰ ਕਿ ਮੇਰਾ ਖੁਦ ਦਾ ਚੈਟ ਬੋਟ ਹੈ।
ਜੀ, ਕੀ ਬਾਤ ਹੈ।
ਐਸੀ A I courses.
ਸੋ ਜਿਵੇਂ ਇੱਕ ਪਿਛਲੇ ਦਿਨੀ ਵਿਦਵਾਨ ਦਾ ਬਿਆਨ ਮੈਂ ਪੜ੍ਹਿਆ ਕਿ people will not lose jobs due to A I ਜਾਂ artificial intelligence, rather they will lose the jobs from the people or due to the people who have uh, uh, expertise in this field called artificial intelligence.
ਬਹੁਤ ਸਹੀ ਸਰ, ਬਿਲਕੁਲ ਸਹੀ ਲਾਈਨ ਕਹੀ ਹੈ। A I job ਨਹੀਂ ਲਊਗਾ, A I job ਨੂੰ ਈਜ਼ੀ ਕਰੂਗਾ ਤੁਹਾਡੀ।
ਜੀ ਬਿਲਕੁਲ ਬਿਲਕੁਲ।
ਅਗਰ ਤੁਸੀਂ A I ਨੂੰ ਸਹੀ ਸਿੱਖੋਗੇ ਤਾਂ ਉਹ ਤੁਹਾਡੀ ਜੌਬ ਲੈ ਲਊਗਾ।
ਜੀ ਜੀ। ਸੋ A I ਤੁਹਾਡੇ ਕੰਮ ਦੀ ਰਿਪਲੇਸਮੈਂਟ ਨਹੀਂ ਹੈਗਾ, ਤੁਹਾਡੇ ਕੰਮ ਨੂੰ ਫਾਸਟ ਤੇ ਸਮੂਥ ਤੇ ਈਜ਼ੀ ਬਣਾਉਣ ਦਾ ਇੱਕ ਟੂਲ ਹੈ, ਨਾ ਕਿ ਇਹ ਤੁਹਾਨੂੰ ਰਿਪਲੇਸ ਕਰਨ ਲਈ ਆਇਆ।
ਐਗਜ਼ੈਕਟ ਐਗਜ਼ੈਕਟਲੀ ਸਰ, ਬਿਲਕੁਲ
ਜੀ। ਸੋ ਬਹੁਤ ਸੰਖੇਪ ਜਿਹੀ ਗੱਲਬਾਤ ਨਿਸ਼ਾਂਤ ਜੀ ਨਾਲ ਹੋਈ ਹੈ। ਨਿਸ਼ਾਂਤ ਜੀ ਦਾ ਫੋਨ ਨੰਬਰ ਤੇ ਇਹਨਾਂ ਦਾ ਐਡਰੈਸ ਸਕਰੀਨ ਤੇ ਤੁਹਾਨੂੰ ਵਿਜ਼ੀਬਲ ਹੋ ਰਿਹਾ ਹੋਣਾ। ਤੁਸੀਂ ਫੋਨ ਤੇ ਇਹਨਾਂ ਨਾਲ ਇੱਕ ਵਾਰੀ ਸੰਪਰਕ ਕਰ ਸਕਦੇ ਹੋ ਔਰ ਬਾਕੀ ਸਾਰੇ ਵਿਸਥਾਰ ਲੈ ਸਕਦੇ ਹੋ। ਔਰ ਜਿਵੇਂ ਉਹ ਕਈ ਵਾਰੀ ਹੁੰਦਾ ਨਾ, ਜੇ ਇਹ ਇਸ਼ਤਿਹਾਰ ਲੈ ਕੇ ਆਓਗੇ ਤਾਂ ਤੁਹਾਨੂੰ ਦਸ ਪਰਸੈਂਟ ਲੈਸ, ਤੇ ਤੁਸੀਂ ਥੋੜ੍ਹਾ ਜਿਹਾ ਨਾ ਐ ਪੁੱਛ ਲਿਓ ਵੀ ਭਾਈ RajeevArora Uncensored ਦੇਖ ਕੇ ਆਏ ਹੋ ਤਾਂ ਤੁਹਾਨੂੰ ਕਿੰਨੇ ਪਰਸੈਂਟ ਲੈਸ ਕਰੋਗੇ ਸਰ?
ਸਰ, ਕੋਈ ਦਿੱਕਤ ਨਹੀਂ ਹੈ, ਬਹੁਤ ਵਧੀਆ ਅਗਲੇ ਨੂੰ ਰਿਗਾਰਡ ਕਰਾਂਗੇ।
ਚਲ, ਸੋ ਇਹਨਾਂ ਨੇ ਪ੍ਰੋਮਿਸ ਕਰਤਾ ਜੀ, ਜੇ ਤੁਸੀਂ ਇਹ ਦੱਸੋਗੇ ਕਿ ਅਸੀਂ ਇਹ ਵੀਡੀਓ ਦੇਖ ਕੇ ਆਏ ਹਾਂ ਤਾਂ ਸਰ ਤੁਹਾਨੂੰ ਥੋੜਾ ਬਹੁਤ ਲੈਸ ਵੀ ਕਰਨਗੇ। ਨਾ ਕੀਤਾ ਤਾਂ ਮੇਰਾ ਵੀ ਨੰਬਰ ਆਊਗਾ ਸਕਰੀਨ ਤੇ, ਤੁਸੀਂ ਮੈਨੂੰ ਵੀ ਕਾਲ ਕਰ ਸਕਦੇ ਹੋ। ਸੋ ਨਿਸ਼ਾਂਤ ਜੀ, ਕੋਈ ਹੋਰ ਦਿਲ ਦੀ ਗੱਲ ਜਿਹੜੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨੀ ਹੋਵੇ?
ਸਰ ਬਸ ਇਹੀ ਹੈ ਕਿ ਅੱਜ ਦਾ ਦੌਰ ਕੰਪਿਊਟਰਸ ਦਾ ਹੈ, ਅੱਜ ਦਾ ਦੌਰ I T ਦਾ ਹੈ, ਅੱਜ ਦਾ ਦੌਰ A I ਦਾ ਹੈ।
ਬਿਲਕੁਲ।
ਜਿੰਨੀ ਜਲਦੀ ਇਸ ਚੀਜ਼ਾਂ ਨੂੰ ਸਿੱਖੋਗੇ, ਜਿੰਨੀ ਜਲਦੀ ਤੁਸੀਂ ਆਪਣੇ ਬਿਜ਼ਨਸ ਵਿੱਚ ਵੀ ਚਾਹੇ I T ਨੂੰ ਇੰਟਰੋਡਿਊਸ ਕਰੋਗੇ, ਉਨਾ ਹੀ ਤੁਹਾਡਾ ਫਾਇਦਾ ਹੈ।
ਹੂੰ ਹੂੰ
ਮੇਰੇ ਕੋਲ ਕਈ ਸਟੂਡੈਂਟਸ ਇੱਕ ਐਸੇ ਆਏ ਕਿ ਸਰ ਅਸੀਂ ਤਾਂ ਫੈਮਿਲੀ ਬਿਜ਼ਨਸ ਵਿੱਚ ਬੈਠਣਾ ਹੈ, ਕੀ ਇਹ ਮੈਨੂੰ ਹੈਲਪ ਕਰੂਗਾ ਤੁਹਾਡੀ ਚੀਜ਼? ਕਿਉਂ ਮੈਂ ਕਿਉਂ ਸਿੱਖਾਂ ਇਹ ਚੀਜ਼? ਮੈਂ ਤਾਂ ਫੈਮਿਲੀ ਬਿਜ਼ਨਸ ਬਹਿਣਾ ਹੈ, ਮੈਂ ਤਾਂ ਗੱਲੇ ਤੇ ਬਹਿਣਾ ਹੈ, ਮੈਨੂੰ ਤਾਂ ਕਦੇ ਹੈਲਪ ਨਹੀਂ ਕਰਨੀ ਇਹ ਚੀਜ਼।
ਹੂੰ, ਜੀ। ਹੂੰ, ਹੂੰ।
ਫਿਰ ਮੈਂ ਉਹਨਾਂ ਨੂੰ ਸਮਝਾਇਆ, if you are doing the job right now, ਜੋ ਤੁਹਾਡੇ ਪੇਰੈਂਟਸ ਕਰ ਰਹੇ ਆ ਤੁਹਾਡਾ ਕੰਮ, ਅਗਰ ਤੁਸੀਂ ਉਸੇ ਚੀਜ਼ ਨੂੰ ਹੀ ਅੱਗੇ ਫਾਰਵਰਡ ਲੈ ਕੇ ਜਾ ਰਹੇ ਹੋ, ਫਿਰ ਤਾਂ ਤੁਸੀਂ ਕੁਝ ਐਡ ਆਨ ਨਹੀਂ ਕੀਤਾ।
ਜੀ।
ਅਗਰ ਤੁਸੀਂ ਇਸ ਦੇ ਵਿੱਚ ਆਏ ਹੋ, ਤੁਸੀਂ ਕੁਝ ਐਡ ਆਨ ਨਹੀਂ ਕੀਤਾ, ਤੁਹਾਡਾ ਫਾਇਦਾ ਕੀ ਹੋਇਆ?
ਹੂੰ
ਤਾਂ ਅਗਰ ਤੁਸੀਂ I T ਨੂੰ ਇੰਟਰੋਡਿਊਸ ਕਰੋਗੇ ਆਪਣੇ ਕੰਮ ਦੇ ਵਿੱਚ, ਤੁਸੀਂ ਉਸ ਨੂੰ ਬਹੁਤ ਫਾਸਟਲੀ ਐਂਡ ਬਹੁਤ ਵਧੀਆ ਤਰੀਕੇ ਨਾਲ ਸਕੇਲ ਕਰ ਸਕਦੇ ਹੋ।
ਗਰੋ ਇਸ ਦੇ ਨਾਲ ਕਰ ਸਕਦੇ ਔਰ ਸਰ, ਇਸੇ ਚੀਜ਼ ਨੂੰ ਨਾ ਇਕਨੋਮਿਕਸ ਦੇ ਵਿੱਚ ਮਾਰਜਨਲ ਪ੍ਰੋਡਕਟਿਵਿਟੀ ਕਹਿੰਦੇ ਆ।
ਗਰੋ ਕਰ ਸਕਦੇ ਹੋ।
ਉਸ ਬਿਜ਼ਨਸ 'ਚ ਜਾ ਕੇ ਤੁਸੀਂ ਉਹਦੀ ਗਰੋਥ ਲਈ ਕੀ ਕੰਟਰੀਬਿਊਟ ਕੀਤਾ, ਤੁਹਾਡੀ ਕੰਟਰੀਬਿਊਸ਼ਨ ਹੀ ਤੁਹਾਡੀ ਇਨਕਮ ਹੈ, ਵਰਨਾ ਚੱਲੇ ਚਲਾਏ ਕੰਮ ਤੇ ਬਹਿਣਾ ਤਾਂ ਕੋਈ ਪ੍ਰਾਪਤੀ ਵਾਲੀ ਗੱਲ ਨਹੀਂ।
ਬਿਲਕੁਲ, ਐਗਜ਼ੈਕਟਲੀ ਸਰ।
ਜੀ, ਸੋ ਹਰ ਅ, ਕਿੱਤੇ ਕਾਰੋਬਾਰ ਦੇ ਵਿੱਚ ਜੋ ਅੱਜ ਦੀ ਆਧੁਨਿਕ ਤਕਨੀਕ ਹੈ, ਉਸ ਦੇ ਰਾਹੀਂ ਤਰੱਕੀ ਦਾ, ਉਸ ਦੀ ਗਰੋਥ ਦਾ ਬਹੁਤ ਸਕੋਪ ਹੈ ਜਿਹੜਾ ਉਹ ਹੈਗਾ। ਸੋ ਮੈਂ ਸਮਝਦਾ ਹਾਂ ਕਿ ਖਾਸ ਕਰਕੇ ਜਿਹੜੀਆਂ ਅਗਲੀਆਂ ਪੰਦਰਾਂ ਵੀਹ ਛੁੱਟੀਆਂ ਰਹਿ ਗਈਆਂ ਤੁਹਾਡੀਆਂ, ਉਸ 'ਚ ਥੋੜ੍ਹਾ ਬਹੁਤ ਫਾਇਦਾ ਉਠਾਓ ਔਰ ਰੀਲਾਂ ਰੂਲਾਂ ਵੇਖ ਕੇ ਜਿਹੜਾ ਟਾਈਮ ਸਾਰਾ ਵੇਸਟ ਕਰਦੇ ਹੋ, ਉਸ ਤੋਂ ਥੋੜ੍ਹਾ ਸਮਾਂ ਬਚਾਓ ਔਰ ਆਪਣੀਆਂ ਅੱਖਾਂ ਨੂੰ ਵੀ ਅ, ਤੁਸੀਂ ਇਸ ਤੋਂ ਬਚਾਓ। ਜੇ ਅੱਖਾਂ ਨੂੰ ਖਰਾਬ ਕਰ ਹੀ ਰਹੇ ਹੋ ਤਾਂ ਕਮ ਸੇ ਕਮ ਕੁਝ ਲਰਨ ਕਰਕੇ ਤਾਂ ਥੋੜ੍ਹਾ ਜਿਹਾ ਲੋਡ ਪਾਓ ਨਾ ਉਸ ਤੇ। ਸੋ ਬਹੁਤ ਬਹੁਤ ਸ਼ੁਕਰੀਆ ਨਿਸ਼ਾਂਤ ਜੀ, ਅੱਜ ਤੁਸੀਂ ਸਮਾਂ ਕੱਢਿਆ ਆਪਣੇ ਰੁਝੇਵਿਆਂ ਚੋਂ ਔਰ ਸਾਡੇ ਸਟੂਡੀਓ 'ਚ ਆਏ, ਔਰ ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕ ਵੀ ਅ, ਇਸ ਤੋਂ ਕੁਝ ਨਾ ਕੁਝ ਫਾਇਦਾ ਜ਼ਰੂਰ ਉਠਾਉਣਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਔਰ ਸਾਡੇ ਦਰਸ਼ਕਾਂ ਦਾ ਵੀ।
Thank you sir.